ਮਿੱਤਰੋ, ਮੁਕਤਸਰ ਦੁਸਹਿਰੇ ਮੇਲੇ ਦੇ ਉੱਤੇ ਖੜੇ ਆ, ਮੰਡੀ ਵੀ ਕਹਿ ਦਿੰਦੇ ਆ ਕਈ ਭਰਾ। ਇੱਕ ਨਾ ਭੁੱਲਰ ਸਟੱਡ ਫਾਰਮ ਦੀ ਆਪਾਂ ਵੀਡੀਓ ਪਾਈ ਸੀ ਮਾਘੀ ਤੇ, ਬੜੇ ਭਰਾਵਾਂ ਦੇ ਬਹੁਤ ਵਧੀਆ ਉਹਦੇ ਚ ਕਮੈਂਟ ਵੀ ਆਏ। ਬੜਿਆਂ ਨੇ ਇਹ ਗੱਲ ਵੀ ਕਹੀ ਯਾਰ ਵੀ ਬਾਈ ਜਿਹੜੀ ਗੱਲ ਬੋਲਦੇ ਆ ਨਾ ਉਹੀ ਨਿਕਲਦੀ ਆ। ਅੱਜ ਉਹਨਾਂ ਬਾਈਆਂ ਕੋਲ ਹੀ ਆਏ ਆ ਤੇ ਬਹੁਤ ਸੋਹਣੇ ਬਾਈ ਕੋਲੇ ਜਾਨਵਰ ਆ, ਤੇ ਕੀ ਗੱਲਬਾਤ ਆ, ਕਿਵੇਂ ਆ ਤੇ ਕਿੰਨੇ ਕੁ ਜਾਨਵਰ ਆ, ਬਾਕੀ ਘਰੇ ਕਿੰਨੇ ਕੁ ਜਾਨਵਰ ਰਹਿੰਦੇ ਆ, ਸਾਰੀ ਡਿਟੇਲ 'ਚ ਗੱਲਬਾਤ ਕਰਾਂਗੇ। ਮੈਨੂੰ ਪਤਾ ਬਾਈ ਦੀ ਗੱਲਬਾਤ ਵੀ ਤੁਹਾਨੂੰ ਪਸੰਦ ਆਊਗੀ ਤੇ ਗੱਲਾਂ ਵੀ ਉਹ ਹੋਣਗੀਆਂ ਜਿਹੜੀਆਂ ਖਰੀਆਂ ਹੁੰਦੀਆਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਠੀਕ ਆ ਪਰਿਵਾਰ?
ਹਾਂਜੀ ਵਧੀਆ ਬਾਈ ਜੀ, ਠੀਕ ਠਾਕ। ਤੁਸੀਂ ਸੁਣਾਓ?
ਕਿੰਨੇ ਕੁ ਲੈ ਕੇ ਆਏ ਹੋ ਵੀਰੇ ਅੱਜ?
ਇਹ ਦੋ ਵਛੇਰੀਆਂ ਲੈ ਕੇ ਆਏ ਬਾਈ ਜੀ।
ਠੀਕ ਹੈ।
ਹਾਂਜੀ।
ਕਿਵੇਂ, ਕਿੰਨੇ ਦਿਨ ਦੇ ਹੋ ਗਏ ਆਏ ਨੂੰ?
ਕੱਲ੍ਹ ਆਏ ਸੀ ਬਾਈ ਜੀ ਤੇ ਸ਼ਾਮ ਨੂੰ ਪਿੰਡ ਵਾਪਸ ਲਏ ਨੇ, ਨੇੜੇ ਪਿੰਡ ਕਰਕੇ ਸੁਬਾਹ ਲੈ ਆਈ ਦੀਆਂ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ।
ਤੇ ਵੀਰੇ ਦੂਜਾ ਪਿਛਲੀ ਵਾਰ ਨਾਲੋਂ ਐਤਕੀ ਚੰਗੀ ਭਰੀ ਹੈ ਮੰਡੀ?
ਹਾਂ, ਮੰਡੀ ਜ਼ਿਆਦਾ ਭਰੀ ਹੈ ਜੀ। ਪਿਛਲੀ ਵਾਰ ਥੋੜ੍ਹੇ ਜਾਨਵਰ ਆਏ ਸੀਗੇ ਵੀ ਆਹ ਸਾਰਾ ਹੀ ਥਾਂ ਖਾਲੀ ਸੀ, ਐਤਕੀ ਸਾਰੇ ਤੰਬੂ ਲੱਗੇ ਤੇ ਸਾਰਾ ਹੀ ਭਰਿਆ ਪਿਆ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਕਿਵੇਂ ਰਿਹਾ ਰਿਸਪੌਂਸ ਮਗਰਲੀ ਵੀਡੀਓ ਦਾ?
ਰਿਸਪੌਂਸ ਬਹੁਤ ਵਧੀਆ ਰਿਹਾ ਜੀ ਮਗਰਲੀ ਵੀਡੀਓ ਦਾ, ਤੇ ਜਿੰਨੇ ਆਪਣੇ ਕੋਲੇ ਮੰਨ ਲਓ ਵੀ ਕੋਈ 10-15 ਘੋੜੀਆਂ ਸੀਗੀਆਂ, ਸਾਰੀਆਂ ਹੀ ਆਪਣੀਆਂ ਸੇਲ ਹੋ ਗਈਆਂ ਤੇ ਸਾਰੀਆਂ ਨੇ ਬਹੁਤ ਚੰਗੇ ਬੱਚੇ ਦਿੱਤੇ।
ਠੀਕ ਠੀਕ ਹੈ।
ਬਾਕੀ ਜਿਨ੍ਹਾਂ ਨੇ ਲਈਆਂ ਉਹਨਾਂ ਦੀ ਕਿਸਮਤ ਸੀ ਤੇ ਚੰਗੇ ਘੋੜੇ ਤੋਂ ਸਾਰੀਆਂ ਮੇਟ ਸੀਗੀਆਂ ਜੀ।
ਠੀਕ।
ਹਾਂਜੀ।
ਅੱਜ ਵਾਲੀ ਇਹਨਾਂ ਦੀ ਕੀ ਡਿਟੇਲ ਆ?
ਇਹ ਜੀ ਆਪਾਂ ਲਈਆਂ ਹੋਈਆਂ ਦੋਨੇ ਵਛੇਰੀਆਂ, ਤੇ ਇਹ ਜਿਹੜੀ ਵਛੇਰੀ ਹੈ ਆਪਾਂ ਦੱਸਿਆ ਬਾਈਆਂ ਨੇ ਵੀ ਜਵਾਲਾਮੁਖੀ ਦੇ ਪੋਤੀ ਹੈ, ਜਵਾਲਾਮੁਖੀ ਦੀ।
ਠੀਕ ਹੈ ਜੀ।
ਹਾਂਜੀ।
ਤੇ ਬਈ ਉਮਰ?
ਉਮਰ ਇਹਦੀ ਹੈਗੀ ਹੈ ਜੀ ਸਾਲ।
ਠੀਕ ਹੈ।
ਹਾਂਜੀ।
ਤੇ ਮਾਂ ਨੂੰ?
ਮਾਂ ਨੁਗਰੀ ਹੈ ਜੀ ਇਹਦੀ।
ਠੀਕ ਹੈ।
ਹਾਂਜੀ।
ਤੇ ਕਿੰਨੀ ਹੋਊਗੀ ਹੁਣ ਇਹਦੀ ਹਾਈਟ?
ਇਹਦੀ ਹਾਈਟ ਹੋਊਗੀ 57 ਇੰਚ।
57, 57.5 ਇੰਚ।
ਠੀਕ ਹੈ। ਤੇ ਉਹ ਬਾਈ?
ਉਹ ਮੂੰਹ ਚੌਗੜੀ ਹੈ ਵਿਸ਼ੇਰੀ।
ਹਾਂਜੀ,
ਇਹ ਮੂੰਹ ਚੌਗੜੀ ਹੈ ਜੀ ਵਿਸ਼ੇਰੀ।
ਠੀਕ ਹੈ ਬਾਈ।
ਹਾਂ, ਇਹ ਹੋਊਗੀ 6 6.5 ਮਹੀਨਿਆਂ ਦੀ ਜੀ।
ਠੀਕ ਹੈ। ਤੇ ਇਹਦੀ ਕੀ ਡਿਟੇਲ ਆ?
ਇਹਦੀ ਡਿਟੇਲ ਇਹ ਹਾਥੀ ਘੋੜੇ ਦੀ ਪੋਤੀ ਹੈ ਜੀ।
ਠੀਕ ਹੈ ਬਾਈ।
ਹਾਂਜੀ, ਬਾਕੀ ਲੰਮੀ ਲੰਜੀ ਪੂਰੀ ਹੈ ਜੀ, ਸੋਹਣੀ ਵਿਸ਼ੇਰੀ ਬਣਨ ਵਾਲੀ ਹੈ, ਕੱਦ ਵਧੀਆ ਚੰਗਾ ਕਰੂ ਜੀ।
ਠੀਕ ਹੈ। ਸਪੋਰਟਸ ਫੂਡ?
ਸਪੋਟ ਇਹਦੇ ਕੋਈ ਨਾਮ ਮਾਤਰ ਹੈਗੀ ਆ ਜੀ, ਇਹਦੇ ਵੀ ਮਾੜੇ ਕੋ ਨਾਮ ਮਾਤਰ ਇਹਦੇ ਵੀ ਕੰਨਾਂ 'ਚ ਹੈਗੀ ਆ ਜੀ, ਬਾਹਲੇ ਨਿਆਏ ਸਪੋਟ ਹੈ ਨਹੀਂ ਜੀ।
ਠੀਕ ਹੈ।
ਹਾਂਜੀ, ਬਾਕੀ ਬਾਈ ਜੀ ਤੁਹਾਡੀ ਵੀਡੀਓ ਤੇ ਅਸੀਂ ਅੱਗੇ ਵੀ ਜਾਨਵਰ ਵੇਚੇ ਆ, ਬਾਈ ਨੇ ਤੁਹਾਨੂੰ ਦੱਸਿਆ ਹੀ ਹੋਊ ਮਾਘੀ ਮੌਕੇ ਜੀ।
ਦੇਖ ਲਓ ਬਈ ਦੋਸਤੋ। ਹਾਂ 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 ਹਾਂ, ਦੱਸਿਆ ਦੱਸਿਆ ਬਾਈ ਨੇ।
ਹਾਂ ਜੀ,
ਉਹੀ ਗੱਲ ਮੈਂ ਕੀਤੀ ਹੈ, ਮੈਂ ਬਾਈਆਂ ਨਾਲ ਪਹਿਲਾਂ ਹੀ ਗੱਲ ਕੀਤੀ ਹੈ ਵੀ ਜਿਹੜੀ ਚੀਜ਼ ਬਾਈ ਬੋਲਣਗੇ ਉਹੀ ਨਿਕਲੂਗੀ।
ਉਹੀ ਨਿਕਲੂ ਜੀ ਖਰੀ, ਇਹ ਨਹੀਂ ਕਿਸੇ ਗੱਲ।
ਬਾਕੀ ਤੁਸੀਂ ਆਪਦਾ ਤਜਰਬਾ ਕੋਲੇ ਆ ਕੇ ਕਰ ਸਕਦੇ ਆ, ਕਿਉਂਕਿ ਵੀਡੀਓ 'ਚ ਜਾਨਵਰ ਹੋਰ ਲੱਗਦਾ ਹੁੰਦਾ। ਹੋ ਸਕਦਾ ਮੇਰੇ ਸਾਹਮਣੇ ਖੜੀ ਚੀਜ਼ ਮੈਨੂੰ ਚੰਗੀ ਲੱਗਦੀ ਹੋਵੇ, ਤੁਹਾਨੂੰ ਨਾ ਲੱਗਦੀ ਹੋਵੇ, ਹਨਾ?
ਹਾਂਜੀ ਹਾਂਜੀ, ਸਹੀ ਸਹੀ ਹੈ ਜੀ, ਸਹੀ ਹੈ, ਸਹੀ ਹੈ ਤੁਹਾਡੀ ਗੱਲ।
ਤਜਰਬਾ ਕਰਕੇ ਆ ਕੇ ਜਦੋਂ ਖਰੀਦੋਗੇ।
ਹਾਂਜੀ ਹਾਂਜੀ, ਘਰੇ ਵੀ ਹੈਗੀ ਆ ਜੀ 9-10 ਜਾਨਵਰ ਜੀ।
ਤੇ ਬਾਈ ਘਰੇ ਕਿੰਨੇ ਕੁ ਜਾਨਵਰ ਰਹਿੰਦੇ ਆ ਹੋਰ? 9-10 ਜਾਨਵਰ।
ਹਾਂਜੀ
ਠੀਕ ਹੈ ਬਾਈ। ਵੇਚ ਖਰੀਦ ਦਾ ਹੀ ਕੰਮ ਚੱਲਦਾ ਆਪਣਾ?
ਹਾਂ ਜੀ, ਉਹ ਪੱਕੇ ਜਾਨਵਰ ਵੀ ਰੱਖੇ ਆ ਜੀ ਘਰੇ ਤੇ ਪਰ ਖਰੀਦ ਵੇਚ ਦਾ ਹੈਗਾ ਜੀ।
ਠੀਕ ਹੈ,
ਨਾਲ ਕਰੀ ਜਾਈਦਾ ਜੀ।
ਠੀਕ ਹੈ। ਨੁਕਰੇ ਕੇ ਮਾਰਵਾੜੀ?
ਨੁਕਰੇ ਵੀ ਹੈ ਜੀ ਤੇ ਚੰਬੇ ਆ, ਮਾਰਵਾੜੀ ਜਾਨਵਰ ਹੈ ਨਹੀਂ।
ਮਾਰਵਾੜੀ। ਕੀ ਕਾਰਨ ਬਈ ਮਾਰਵਾੜੀ?
ਮਾਰਵਾੜੀ ਬਾਈ ਜੀ ਫੀਸਾਂ ਫੂਸਾਂ ਮਹਿੰਗੀਆਂ, ਘੋੜੀਆਂ ਮਹਿੰਗੀਆਂ, ਨਾਰਮਲ ਜ਼ਿਮੀਂਦਾਰ ਦੇ ਵਾਸਤੇ ਬਾਹਰ ਦੀ ਗੱਲ ਹੈ ਜੀ।
ਹਾਂ, ਇੱਕ ਮੈਂ ਹੋਰ ਵੀ ਗੱਲ ਸੁਣੀ ਆ, ਕਈ ਭਰਾ ਕਹਿੰਦੇ ਵੀ ਨੁਕਰੀ ਹੈ ਜਿਹੜੀ ਇਹ ਐਫਡੀ ਆ, ਜਦੋਂ ਮਰਜ਼ੀ ਖਾ ਲਓ।
ਹਾਂ ਜੀ, ਇਹ ਤਾਂ ਪੱਕਾ ਹੀ ਹੈ ਜੀ, ਇਹ ਤਾਂ ਸਦਾਬਹਾਰ ਚੀਜ਼ ਹੈ ਜੀ, ਇਹ ਤਾਂ ਜਦੋਂ ਮਰਜ਼ੀ ਵੇਚਦੇ ਜੀ।
ਅੱਛਾ, ਜਦੋਂ ਮਰਜ਼ੀ। ਠੀਕ ਹੈ ਬਾਈ, ਫਾਇਦਾ ਆਪਦੇ ਏਰੀਏ 'ਚ ਇਸ ਮੰਡੀ ਦਾ ਜਾਂ ਮੇਲੇ ਦਾ ਮੁਕਤਸਰ ਹੋਣ ਦੇ ਨਾਲ, ਹਨਾ?
ਹਾਂ ਜੀ, ਬਹੁਤ ਫਾਇਦਾ ਜੀ, ਪੂਰਾ ਹੀ ਫਾਇਦਾ ਜੀ। ਗੱਲ ਕਰ ਵੀ ਆਹ ਮੰਡੀ ਥੋੜ੍ਹੀ ਜਿਹੀ ਗਰਮੀ 'ਚ ਆ ਜਾਂਦੀ ਹੈ, ਜਿਵੇਂ ਮਾਘੀ ਮੰਡੀ ਹੈ ਜੀ, ਉਦੋਂ ਸਭ ਤੋਂ ਵੱਡੀ ਮੰਡੀ ਹੈ ਅਤੇ ਆਪਣੇ ਨੇੜ ਦੀ ਮੰਡੀ ਹੈ ਜੀ, ਉਹਦਾ ਪੂਰਾ ਹੀ ਫਾਇਦਾ ਜੀ।
ਹੂੰ,
ਪੂਰੀ ਵਧੀਆ ਵੱਡੀ ਮੰਡੀ ਹੈ, ਵਧੀਆ ਚੰਗੀ ਖਰੀਦ ਵੇਚ ਹੁੰਦੀ ਹੈ ਜੀ।
ਠੀਕ
ਇਸ ਮੰਡੀ 'ਤੇ ਵੀ ਵਧੀਆ ਹੁੰਦੀ ਹੈ ਜੀ, ਕੋਈ ਐਸੀ ਗੱਲ ਨਹੀਂ।
ਬਾਕੀ ਹਾਂਜੀ
ਲੱਗਿਆ ਬਾਈ ਉਹਨਾਂ ਦਾ ਕੁਛ ਨਹੀਂ?
ਹਾਂ ਜੀ, ਵਧੀਆ ਪੈਸੇ ਲੱਗਦੇ ਜੀ ਹੁਣ ਵੀ।
ਵਧੀਆ ਪੈਸੇ ਲੱਗੀ ਜਾਂਦੇ ਜੀ,
ਹੂੰ,
ਹਾਂ ਜੀ,
ਬਸ ਥੋੜ੍ਹੀ ਮੋਟੀ ਕਸਰ ਆ, ਕੋਈ ਜ਼ਿਆਦਾ ਹੈ ਨਹੀਂ।
ਠੀਕ ਹੈ।
ਇੱਕ ਇਉਂ ਆ ਵੀ ਪਿੰਡ ਜਲਦੀ ਉੱਠ ਜਾਂਦੇ ਆ ਨੇੜੇ ਕਰਕੇ।
ਅਸੀਂ ਪਿੰਡ ਇੱਥੇ ਰਹਿੰਦੇ ਨਹੀਂ ਰਾਤ ਨੂੰ ਹੀ ਹੁਣ, ਪਿੰਡ ਨੇੜੇ ਆ ਤਾਂ ਕਰਕੇ।
ਹਾਂ, ਠੀਕ ਹੈ। ਵੀ ਛੇਤੀ ਜਾਣਾ ਕਰਕੇ ਕਈ ਵਾਰੀ ਅਗਲੇ ਦੇ ਧਿਆਨ 'ਚ ਖੜੀ ਹੁੰਦੀ, ਅਗਲਾ ਕਹਿੰਦਾ ਚੱਲ ਸ਼ਾਮ ਨੂੰ ਦੇਖਾਂਗੇ
ਹਾਂ ਜੀ,
ਹਾਂ
ਯਾਰ।
ਹਾਂ ਜੀ,
ਹਾਂਜੀ
ਹਾਂ, ਉਦੋਂ ਅਗਲਾ ਕਹਿੰਦਾ ਬਾਈ ਜਾ।
ਹਾਂਜੀ।
ਹਾਂ ਜੀ,
ਤੇ ਵੀਰੇ ਜੇ ਕੋਈ ਆਪਣੀ ਵੀਡੀਓ ਤੇ ਆਉਂਦਾ ਭਰਾ, ਮਾਣ ਤਾਣ ਹੋ ਜੂ ਇਹਦਾ? ਮੁੱਲ ਕਰਨਾ ਹੁਣ ਕਿ ਵੀਡੀਓ ਤੇ ਕਿ ਫੋਨ ਤੇ?
ਹਾਂ ਜੀ, ਕੋਈ ਗੱਲ ਨਹੀਂ, ਕਰ ਦਿਆਂਗੇ ਜੀ ਵੀਡੀਓ 'ਤੇ ਕਹਿਣੀ ਆ ਤਾਂ।
ਮੈਂ ਨਾ ਕਰ ਦਿਓ ਫਿਰ, ਨਾਲੇ ਡਿਟੇਲ ਜੀ ਬਾਈਆਂ ਨੂੰ ਪਤਾ ਲੱਗ ਜੂ ਜਿਹੜੇ ਦੂਰੋਂ ਆਉਂਦੇ।
ਹਾਂਜੀ, ਇਹਦਾ ਮੁੱਲ 2,60,000 ਰੁਪਏ ਕਰਦੇ ਹਾਂ ਜੀ ਵੱਛੀ ਦਾ।
ਠੀਕ ਆ ਬਾਈ,
ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਤਾਂ 2.5 ਲੱਖ ਰੁਪਏ ਦੇ ਦਾਂਗੇ ਜੀ।
2.5 ਲੱਖ ਦੀ।
ਹਾਂ ਜੀ,
ਠੀਕ ਆ ਬਾਈ। ਤੇ ਉਹਦਾ ਬਾਈ?
ਉਹਦਾ 2.5 ਲੱਖ ਰੁਪਏ ਮੁੱਲ ਕਰਦੇ ਹਾਂ ਜੀ ਇਸ ਵੱਛੀ ਦਾ ਜੀ।
ਠੀਕ ਆ, ਇਹਦੇ ਚੋਂ ਵੀ ਹੋ ਜੂ ਮਾਣ ਤਾਣ।
ਇਹਦੇ 'ਚੋਂ ਵੀ ਕਰ ਦਿਆਂਗੇ ਜੀ ਜ਼ਰੂਰ, ਕੋਈ ਗੱਲ ਨਹੀਂ। ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਤਾਂ ਜ਼ਰੂਰ ਮਾਣ ਤਾਣ ਕਰਾਂਗੇ ਜੀ ਇਹਦੇ 'ਚ ਵੀ 10,000 ਦੀ।
ਠੀਕ ਆ ਬਈ। ਮਿੱਤਰੋ, ਬੜੇ ਭਰਾਵਾਂ ਦੇ ਅੰਮ੍ਰਿਤਸਰ ਮੈਨੂੰ ਵੀ ਫੋਨ ਆਇਆ ਬਾਈ ਵੀ ਗੇੜਾ ਨਾ ਲੱਗ ਜੇ ਯਾਰ, ਵੀ ਚੰਗੇ ਜਾਨਵਰ ਸਾਨੂੰ ਵਿਖਾ ਦਿਓ ਨੁਕਰਿਆਂ ਦੇ। ਤੇ ਇਹ ਬਸ਼ੇਰੀਆਂ ਤੁਹਾਨੂੰ ਦਿਖਾਈਆਂ, ਬਾਕੀ ਵੀ ਵੀਡੀਓ ਪਈਆਂ, ਨੰਬਰ ਸਕਰੀਨ ਤੇ ਚੱਲਦੇ ਹੁੰਦੇ ਆ। ਤੁਸੀਂ ਬਾਈਆਂ ਨਾਲ ਗੱਲਬਾਤ ਕਰਕੇ ਤੁਹਾਨੂੰ ਖੁਦ ਪਤਾ ਲੱਗ ਜੂ ਵੀ ਬੰਦੇ ਕਿਵੇਂ ਦੇ ਆ, ਨੇਚਰ ਕਿਵੇਂ ਦਾ। ਇੱਕ ਬੰਦੇ ਹੁੰਦੇ ਆ ਵੀ ਗੱਲ ਉਨੀ ਕੁ ਕਰਦੇ ਆ ਤੇ ਵਿੱਚੋਂ ਨਿਕਲਦਾ ਕੁਛ ਨਹੀਂ ਹੁੰਦਾ।
ਉਹ ਗੱਲ ਨਾ ਹੋ ਜੀ ਆਪਣੀ, ਜਦੋਂ ਮਰਜ਼ੀ ਕੋਈ ਵੀ ਆ ਜਾਏ ਬਾਈ, ਜਿਹੜੀ ਗੱਲ ਤੁਹਾਨੂੰ ਦੱਸੀ ਆ ਉਹ ਗੱਲ 'ਤੇ ਖਰੇ ਉਤਰਾਂਗੇ ਜੀ।
ਹੂੰ, ਠੀਕ ਹੈ।
ਹਾਂਜੀ,
ਬਾਕੀ ਹੁਣ ਸਾਰੇ ਭਰਾ ਮੇਲਾ ਵੇਖੀ ਜਾਂਦੇ ਆ, ਘੁੰਮਦੇ ਆ ਮੇਲੇ ਦੇ ਵਿੱਚ ਵੀ ਕੋਈ ਚੰਬੀ ਦਾ ਕੀ ਮੁੱਲ ਕਰ ਰਿਹਾ, ਕੋਈ ਕੀ ਮੁੱਲ ਕਰ ਰਿਹਾ, ਬਾਜ ਮੁੱਲ ਰੱਖਣਾ ਹੈ, ਕਿਉਂਕਿ ਆਪਣੇ ਕੋਲ ਯੂਪੀ ਵਾਲੇ ਦੇ ਮਤਲਬ ਦਾ ਮਾਲ ਬਹੁਤ ਘੱਟ ਹੁੰਦਾ ਹੈ।
ਹੂੰ ਹੂੰ ਹੂੰ
ਜ਼ਿਮੀਂਦਾਰ ਬੰਦੇ ਨੇ ਲੈਣੀ ਹੁੰਦੀ ਹੈ, ਕੀ ਪਤਾ ਅਗਲਾ ਵਿਚਾਰਾ ਮਸਾਂ ਕਿਹੜੇ ਹਿਸਾਬ ਨਾਲ ਨਵਾਂ ਮੁੰਡਾ ਲੈਂਦਾ ਹੈ, ਵੀ
ਲੈਂਦਾ।
ਹਾਂ ਜੀ,
ਹਾਂ,
ਉਹਦਾ ਸ਼ੌਂਕ ਨਾ ਮਾਰੋ ਉਹਨੂੰ ਜਾਇਜ਼। ਜੇ ਹੁਣ ਆਪਾਂ ਖਰੀਦੀਆਂ ਹੈ, ਮੁਰਗੀ ਨਾ, ਹਾਂ ਬਸ ਤੁਸੀਂ ਆਪ ਸਿਆਣੇ।
ਆਂਡੇ ਖਾ ਲਓ, ਮੁਰਗੀ ਨਾ ਮਾਰੋ, ਗੱਲ ਟਿਕਾਣੇ ਵਾਲੀ ਹੈ।
ਹਾਂਜੀ
ਸਹੀ ਹੈ। ਤੇ ਵੀਰੇ ਜੇ ਕੋਈ ਵੈਸੇ ਬੰਦਾ ਕੋਈ ਹੋਰ ਤੁਹਾਨੂੰ ਫੋਨ ਕਰਦਾ, ਇਹਨਾਂ ਤੋਂ ਬਿਨਾਂ ਕੋਈ ਹੋਰ ਲੈਣਾ ਜਾਨਵਰ ਕਿਸੇ ਨੇ, ਮਿਲ ਜੂ?
ਹਾਂ ਜੀ, ਮਿਲ ਜੂ, ਚੰਬਾ ਵੀ ਮਿਲ ਜੂ, ਨੁਕਰਾ ਵੀ ਮਿਲ ਜੂਗਾ ਜੀ।
ਠੀਕ
ਮਾਰਵਾੜੀ ਜਾਨਵਰ ਸਾਡੇ ਕੋਲੇ ਘੱਟ ਆ ਜੀ।
ਠੀਕ ਹੈ,
ਹਾਂ ਜੀ, ਚੰਬੀਆਂ ਘੋੜੀਆਂ ਵੀ ਹੈਗੀਆਂ, ਨੁਕਰੀਆਂ ਵੀ ਹੈਗੀਆਂ ਜੀ, ਅਵੇਲੇਬਲ ਆ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ।
ਠੀਕ।
ਇਹ ਵੀ ਨਹੀਂ ਕੋਈ ਵਾਜਬ ਰੇਟ ਦੀਆਂ ਜੀ, ਜਾਇਜ਼ ਦੀਆਂ।
ਨੰਬਰ? ਹਾਂਜੀ, ਠੀਕ ਹੈ।
ਕੋਈ ਉਹ ਬਾਈ ਵਾਲੀ ਗੱਲ ਵੀ ਕੋਈ ਇਹ ਨਹੀਂ ਵੀ ਗਲ ਵੱਢਣਾ ਜੇ ਅਸੀਂ ਲੈ ਕੇ ਵੀ ਆਉਣੇ।
ਜਿੰਨਾ ਕੁ ਗੁੜ ਪਾਉਂਗੇ ਉਨਾ ਕੁ ਮਿੱਠਾ ਆ ਜਾਏ, ਜਿਹੋ
ਹਾਂਜੀ।
ਹਾਂਜੀ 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 ਹਾਂਜੀ
ਜਿਹੀ ਚੀਜ਼ ਲੈ ਲਓਗੇ ਉਹ ਜਿਹੇ ਪੈਸੇ ਤੁਹਾਡੇ। ਠੀਕ।
ਬਾਕੀ ਕੀ ਰੀਜਨ ਹੁੰਦਾ, ਘੋੜੀਆਂ ਸਾਰੀਆਂ ਜਿੰਨੀਆਂ ਲੈਨੇ ਆ ਵੀਡੀਓ ਦਾ ਸਬੂਤ ਲੈ ਕੇ ਚੰਗੇ ਘੋੜੇ ਤੋਂ ਮੇਟ ਹੋਣ, ਬਾਕੀ ਕਿਸਮਤ ਹੈ।
ਹੂੰ ਹੂੰ, ਕਿਸਮਤ।
ਹਾਂਜੀ
ਬਾਕੀ ਅਸੀਂ ਕੋਈ ਆਪਦੇ ਵੱਲੋਂ ਕਸਰ ਨਹੀਂ ਛੱਡਦੇ ਵੀ ਕਿਸੇ ਨੂੰ ਵੀ ਘੋੜੇ ਹੋਰ ਦੀ ਹੋਵੇ, ਦੱਸੀ ਹੋਰ ਦੀ, ਉਹ ਗੱਲ ਨਾ ਆਊਗਾ।
ਉਹ ਗੱਲ ਹੈ ਨਹੀਂ ਜੀ। ਜੋ ਚੀਜ਼ ਜਿਹੜੇ ਘੋੜੇ ਦੀ ਹੋਊਗੀ, ਬੱਚੀ ਹੋਊਗੀ ਜਾਂ ਜਿਹੜੇ ਘੋੜੇ ਤੋਂ ਘੋੜੀ ਗੱਭਣ, ਅਸੀਂ ਉਹੀ ਦੱਸਦੇ ਹਾਂ।
ਠੀਕ ਹੈ।
ਭਲਾਂ ਦੀ ਉਹ ਕੋਈ ਨਾਰਮਲ ਘੋੜੇ ਤੋਂ ਹੋਵੇ, ਭਲਾਂ ਦੀ ਕੋਈ ਚੰਗੇ ਖਾਸ ਘੋੜੇ ਤੋਂ ਹੋਵੇ।
ਕੀ ਲੋਕੇਸ਼ਨ ਹੈ ਬਾਈ ਆਪਣੀ?
ਪਿੰਡ ਸਾਡਾ ਚੱਕ ਸਹੇਲੇ ਵਾਲਾ ਜੀ, ਜ਼ਿਲ੍ਹਾ ਫਾਜ਼ਿਲਕਾ।
ਠੀਕ ਹੈ,
ਇੱਥੋਂ ਆਹ ਮੰਡੀ ਤੋਂ 10-11 ਕਿਲੋਮੀਟਰ ਦੀ ਦੂਰੀ ਤੇ ਰਹਿ ਗਿਆ ਜੀ।
ਨੇੜੇ ਹੀ ਪੈ ਗਿਆ।
ਹਾਂਜੀ
ਠੀਕ, ਕਿੰਨੇ ਦਿਨ ਰਹੋਗੇ ਬਾਈ ਹੁਣ?
ਬਾਈ ਜੀ, ਆਵਾਂਗੇ 2-3 ਦਿਨ, ਸ਼ਾਮ ਨੂੰ ਜਾ ਵੜਦੇ ਆ ਘਰੇ, ਤੁਹਾਨੂੰ ਅੱਗੇ ਵੀ ਦੱਸਿਆ।
ਠੀਕ, ਜਿੰਨੇ ਦਿਨ ਮੰਡੀ ਰਹੀ ਸਰਕਲ ਜਿਹਾ ਚੱਲਦਾ ਹੋਇਆ।
ਹਾਂਜੀ ਹਾਂਜੀ, ਉਹਨੇ ਦਿਨ ਰਵਾਂਗੇ ਜੀ।
ਠੀਕ ਹੈ ਬਾਈ, ਨੰਬਰ ਬੋਲ ਦਿਓ ਵੀਰ ਆਪਣਾ।
ਨੰਬਰ 98724 30053 ਜੀ।
ਠੀਕ ਹੈ। ਸੋ ਦੋਸਤੋ, ਬਸ਼ੇਰੀਆਂ ਤੁਹਾਨੂੰ ਵਿੱਚ ਵੀਡੀਓ ਵੀ ਲਾ ਦਿੰਨੇ ਆ, ਸ਼ਾਰਟ ਵੀ ਲੱਗੇ ਜਾਣਗੇ, ਚੈੱਕ ਕਰ ਲਓ ਤੁਸੀਂ, ਗੱਲਬਾਤ ਬਾਈਆਂ ਦੇ ਨਾਲ ਫੋਨ ਤੇ ਕਰ ਸਕਦੇ ਹੋ, ਜਿਹੜੇ ਜਿਹੜੇ ਵੀ ਭਰਾ ਨੂੰ ਪਸੰਦ ਆਉਂਦੀ ਹੈ। ਵੀਡੀਓ ਅੱਜ ਜਿਹੜੀ ਬਣ ਰਹੀ ਹੈ 3 ਤਰੀਕ ਦੀ ਬਣ ਰਹੀ ਹੈ। ਬਾਈ ਕਹਿਣਾ ਕੁਛ ਬਾਈਆਂ ਨੂੰ?
ਬਸ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਕੋਲੇ ਆਇਆਂ ਦਾ ਜੀ।
ਹੂੰ
ਤੇ ਬਾਕੀ ਬਾਈ ਵਧੀਆ ਆਪਣੇ ਕੋਲੇ ਜਾਨਵਰ ਵੀ ਵਧੀਆ, ਬਾਕੀ ਮੰਡੀ ਬਹੁਤ ਵਧੀਆ ਜੀ। ਜਿੰਨੇ ਵੀ ਸੱਜਣ ਬੇਲੀ ਹੈਗੇ ਆਓ, ਮੰਡੀ ਦਾ ਵਧਾਓ ਜੀ।
ਹੂੰ ਪਿਛਲੀ ਵਾਰ ਨਾਲੋਂ ਵਧੀਆ ਭਰ ਗਈ। ਪਿਛਲੀ ਵਾਰੀ
ਹਾਂ ਜੀ, ਬਹੁਤ ਵਧੀਆ।
ਹਾਂਜੀ
ਸਰਪੰਚੀ ਇਲੈਕਸ਼ਨ ਆ ਗਿਆ ਜੀ ਵਿੱਚ।
ਹਾਂ ਜੀ, ਸਰਪੰਚੀ ਇਲੈਕਸ਼ਨ ਕਰਕੇ ਘੱਟ ਭਰੀ ਜੀ।
ਹਾਂਜੀ, ਸਰਪੰਚੀ ਕਰਕੇ ਬਹੁਤ ਫਰਕ ਪਿਆ ਸੀਗਾ ਜੀ,
ਹਾਂ, ਐਤਕੀ ਵਧੀਆ ਜਾਣ।
ਹਾਂਜੀ ਹਾਂਜੀ
ਕਿਉਂ ਜ਼ਿਮੀਂਦਾਰ ਪਿੰਡਾਂ ਦੇ ਵਿੱਚੋਂ ਨਹੀਂ ਨਿਕਲੇ, ਜ਼ਿਮੀਂਦਾਰਾਂ ਨੇ ਜਾਨਵਰ ਲੈਣਾ ਹੁੰਦਾ ਜੀ।
ਹੂੰ
ਹਾਂਜੀ
ਬਾਕੀ ਐਤਕੀ ਥੋੜ੍ਹਾ ਜਿਹਾ ਹੜ੍ਹ ਆਉਣ ਦੇ ਕਾਰਨ ਵੀ ਥੋੜ੍ਹਾ ਜਿਹਾ ਪਿਆ,
ਹਾਂ, ਉਧਰੋਂ ਜਾਨਵਰ ਕਹਿੰਦਾ ਘੱਟ ਆਇਆ ਹਨਾ,
ਹਾਂਜੀ।
ਸਾਰੇ ਜਾਨਵਰ ਵੀ ਘੱਟ ਆਏ ਤੇ ਬਾਕੀ ਲੋਕਾਂ ਦਾ ਨੁਕਸਾਨ ਜੋ ਹੋ ਗਿਆ ਨਾ ਬਹੁਤ।
ਔਖਾ
ਹੁਣ ਕਿਸੇ ਨੇ ਕੁਝ ਲੈਣਾ ਸੀ ਤੇ ਝੋਨੇ ਦੀ ਆਸ ਸੀ, ਜ਼ਿਮੀਂਦਾਰ ਤਾਂ ਫਸਲ ਦੇ ਸਿਰ ਤੇ ਆ।
ਕਿਉਂ ਸਰਕਲ ਫਸਲ ਸਿਰ ਤੇ ਹੀ ਆਪਣਾ ਝੁਕਣਾ ਹੁੰਦਾ ਬਾਈ ਯਾਰ, ਹਨਾ, ਉਸੇ 'ਚ ਹੀ ਆਪਣਾ ਇਹ ਕਿੱਤਾ ਆ ਗਿਆ, ਜੇ ਉਹੀ ਨਹੀਂ ਘੁਕਿਆ ਤੇ ਫਿਰ ਆਪਣਾ ਇਧਰੋਂ ਸਰਕਲ।
ਹਾਂਜੀ, ਫਸਲ। ਹਾਂਜੀ ਹਾਂਜੀ
ਜੇ ਕੋਈ ਵੀ ਭਰਾ ਹੜ੍ਹ ਪੀੜਤ ਵਾਲੇ ਪ੍ਰੋਸੈਸ 'ਚ ਆਉਂਦਾ ਜੀ ਸਾਡੇ ਕੋਲੇ, ਤੇ ਅਸੀਂ ਜਾਨਵਰ ਜਿੰਨੇ ਦਾ ਲਿਆ ਉਨੇ ਦਾ ਵੀ ਦੇ ਦਿਆਂਗੇ।
ਹਾਂ, ਠੀਕ ਹੈ ਬਾਈ।
ਸਾਨੂੰ ਉਹਦੇ 'ਚ ਵੀ ਕੋਈ ਨੀਗਾ ਵੀ ਉਹ ਤੋਂ ਅਸੀਂ ਪੈਸੇ ਹੀ ਕਮਾਉਣੇ ਆ।
ਹਾਂ, ਵੀ ਕਈ ਵਾਰੀ ਬੰਦੇ ਨੇ ਅੱਗੇ ਰੀਝ ਪਕਾਉਣੀ ਹੁੰਦੀ ਹੈ ਯਾਰ ਤੇ
ਹਾਂਜੀ,
ਹਾਂਜੀ, ਜੇ ਕਿਸੇ ਸੱਜਣ ਭਰਾ ਦਾ ਸ਼ੌਂਕ ਮਰਿਆ, ਚਲੋ ਉਹਦੇ ਕੋਲੇ ਗੁੰਜਾਇਸ਼ ਹੈ ਜਾਨਵਰ ਲੈਣ ਦੀ, ਤਾਂ ਆਪਾਂ ਕੋਈ ਚੱਕਰ ਨਹੀਂ ਗਾ ਜੀ।
ਉਧਰੋਂ ਘਾਟਾ ਪੈ ਗਿਆ। ਹੂੰ ਹੂੰ
ਜਿੰਨੇ ਰੁਪਈਆਂ ਦਾ ਸਾਨੂੰ ਜਾਨਵਰ ਆਊਗਾ, ਅਸੀਂ ਉਨੇ ਦਾ ਹੀ ਬਾਈਆਂ ਨੂੰ ਸੌਂਪ ਦਿਆਂਗੇ, ਕੋਈ ਉਦੋਂ ਵੀ 5-10 ਹਜ਼ਾਰ ਘਟਾ ਲਾਂਗੇ।
ਜਿੱਥੋਂ ਅਸੀਂ ਲਿਆ
ਬਹੁਤ ਵਧੀਆ ਯਾਰ।
ਹਾਂਜੀ
ਜਾਨਵਰ ਲਿਆ, ਸਾਨੂੰ ਜੋ ਕਿਰਾਇਆ ਪਿਆ ਉੱਥੋਂ ਦੱਸ ਕੇ ਵੀ ਉਹਨੂੰ ਦੇ ਦਿਆਂਗੇ ਵੀ ਸਾਨੂੰ ਆਹ ਚੀਜ਼
ਹੂੰ
ਹਾਂਜੀ, ਉਦੋਂ ਵੀ ਕੋਈ ਸਾਨੂੰ ਲਾਲਚ ਨਹੀਂ ਗਾ, ਅਸੀਂ ਕੋਈ ਉਦੋਂ ਵੀ 5-10 ਹਜ਼ਾਰ ਘਟਾ ਲਾਂਗੇ, ਕਿਸੇ ਸੱਜਣ ਦਾ ਸ਼ੌਂਕ ਨਾ ਮਰੇ।
ਪਈ ਹੈ, ਲੈਸ ਕਰਕੇ ਦੇ ਦਿਆਂਗੇ। ਕਿਉਂ ਸਾਰੇ
ਵਧੀਆ ਗੱਲ,
ਹਾਂਜੀ
ਪਸ਼ੂਆਂ 'ਚੋਂ ਕਮਾਈ ਨਹੀਂ ਹੁੰਦੀ, ਕਿਸੇ 'ਚੋਂ ਕਰੀ ਆ, ਜੇ ਕਰੀ ਆ ਤਾਂ ਅੱਜ ਆਪਾਂ ਕਿਸੇ ਨੂੰ ਕਰ ਦਿਆਂਗੇ ਸਹਾਇਤਾ ਜਿੰਨੀ ਕੁ ਆਪਾਂ ਕਰ ਸਕਦੇ ਹਾਂ, ਉਹ
ਨਹੀਂ ਹੁੰਦੀ। ਹਾਂ,
ਹਾਂਜੀ
ਚੰਗੀ ਆਪਣੇ ਲਈ।
ਸਹੀ ਗੱਲ ਆ ਬਾਈ।
ਹਾਂਜੀ, ਬਾਕੀ ਕਈ ਵਾਰੀ ਬਾਈ ਦਾ ਨੰਬਰ ਬੰਦ ਹੁੰਦਾ, ਨੰਬਰ ਇੱਕ ਹੋਰ ਲਿਖ ਲਓ, ਪੂਰਾ 796 13825।
ਬਾਈ ਧੰਨਵਾਦ। ਹਾਂ ਹਾਂਜੀ ਹਾਂਜੀ, ਬੋਲ ਦਿਓ ਬੋਲ ਦਿਓ ਬਾਈ। ਠੀਕ ਹੈ ਬਾਈ।
ਹਾਂਜੀ,
ਬਾਈ ਹੋਰ ਮੇਲੇ ਆਪਾਂ ਪੁਸ਼ਕਰ ਜਾਵਾਂਗੇ
ਹਾਂਜੀ, ਜਾਵਾਂਗੇ ਪੁਸ਼ਕਰ ਵੀ,
ਪੁਸ਼ਕਰ। ਹਾਂਜੀ,
ਜਿਵੇਂ ਆਪਣੇ ਅੰਮ੍ਰਿਤਸਰ ਆ ਗਿਆ ਤੋਂ ਬਾਅਦ।
ਅੰਮ੍ਰਿਤਸਰ ਵੀ ਜਾਵਾਂਗੇ, ਪਰ ਮਾਹੌਲ ਦੇਖਾਂਗੇ ਬਾਈ ਜੀ, ਜਿਹੋ ਜਿਹਾ ਮੇਲੇ ਦਾ ਮਾਹੌਲ ਹੋਇਆ। ਦੂਰ ਵਾਲੀਆਂ ਮੰਡੀਆਂ 'ਚ ਆਵਾਂ ਤੇ ਜਾਨਵਰ ਲਿਜਾਣਾ ਕਰਨਾ ਇੰਨੀ ਵਾਟ ਔਖਾ ਹੋ ਜਾਂਦਾ।
ਔਖਾ ਹੋ ਜਾਂਦਾ।
ਵੀ ਜਾ ਵੜਦੇ ਆ ਪੁਸ਼ਕਰ ਵੀ ਜਾ ਵੜਦੇ ਆ ਸਾਰੇ ਕਿਤੇ, ਜਗਰਾਉਂ ਵੀ ਗਏ ਆ, ਕੋਈ ਜਾਨਵਰ ਲੈ ਲਈਦਾ,
ਜਿਹੋ ਜਿਹਾ ਮਾਹੌਲ ਹੋਇਆ ਉਹੋ ਜਿਹੀ ਮੰਡੀ ਤੇ ਜਾਵਾਂ। ਜਗਰਾਉਂ ਵੀ ਲਾ ਕੇ ਆਏ ਆ ਜੀ ਪਹਿਲਾਂ ਅਸੀਂ।
ਹੂੰ
ਜੇ ਨਹੀਂ ਲੈ ਕੇ ਆਉਣਾ ਉੱਥੋਂ ਲੈ ਲਈਦਾ।
ਹਾਂਜੀ
ਬਾਈ ਹੁਣ ਜਿਵੇਂ ਤੁਸੀਂ ਕਿਹਾ ਲੈ ਲਈਦਾ ਜਾਨਵਰ, ਜੇ ਕਿਸੇ ਵੀਰ ਭਰਾ ਨੇ ਜਾਨਵਰ ਸੇਲ ਕਰਨਾ, ਆਪਣੀ ਵੀਡੀਓ ਵੇਖੀ ਜਾਂਦਾ, ਤੁਹਾਡੇ ਨਾਲ ਸੰਪਰਕ ਕਰਦਾ, ਉਹ ਵੀ ਹੋ ਜਾਊਗਾ, ਮੈਂ ਖਰੀਦੇ ਵੀ ਜਾਊਗਾ।
ਹਾਂਜੀ ਹਾਂਜੀ, ਲੈ ਲਾਂਗੇ ਜਾਨਵਰ ਜੀ ਦੇਖ।
ਹਾਂਜੀ
ਠੀਕ ਹੈ, ਵੀ ਜੇ ਜਿਹਾ ਜਾਨਵਰ ਹੋਏ ਅਗਲੇ ਦਾ ਉਹ ਜਿਹਾ ਪੈਸੇ ਲੱਗ ਜਾਣ।
ਹਾਂਜੀ ਹਾਂਜੀ, ਜਿਹੋ ਜਿਹਾ ਜਾਨਵਰ ਹੋਇਆ ਉਹਦੇ ਰੁਪਈਏ ਭਰ ਕੇ ਆਪਾਂ ਲੈ ਵੀ ਲਵਾਂਗੇ।
ਠੀਕ ਹੈ।
ਹਾਂਜੀ।
ਸੋ ਮਿੱਤਰੋ, ਇੱਕ ਵੀਡੀਓ 'ਚ ਹੀ ਨਾ ਸਾਰਾ ਕੁਝ ਹੀ ਆ। ਜੇ ਤੁਹਾਡੇ ਕੋਈ ਵੀ, ਰੱਬ ਨਾ ਕਰੇ, ਜਿਹੜੇ ਮਾਝੇ ਵਾਲੇ ਵੀਰ ਆ, ਉਧਰੋਂ ਨੁਕਸਾਨ ਹੋਇਆ, ਬਾਈਆਂ ਨੇ ਉਹ ਵੀ ਗੱਲ ਕਹਿਤੀ, ਜੇ ਕਿਸੇ ਨੇ ਸ਼ੌਂਕ ਪੁਗਾਉਣਾ ਤੇ ਜਿੰਨੇ ਦੀ ਚੀਜ਼ ਆਈ ਆ ਉਨੇ ਦੀ ਤੁਹਾਨੂੰ ਮਿਲੂਗੀ। ਇਹ ਨਹੀਂ ਵੀ ਤੁਸੀਂ ਫਸੇ ਆ ਤਾਂ ਤੁਹਾਡੇ ਤੋਂ ਕੋਈ ਵੱਧ ਖੱਟਿਆ ਜਾਊਗਾ ਕੁਛ, ਠੀਕ ਆ। ਤੇ ਜੇ ਤੁਸੀਂ ਕੋਈ ਕਿਸੇ ਵੀ ਤਰ੍ਹਾਂ ਦਾ ਜਾਨਵਰ ਲੈਣਾ ਚਾਹੁੰਦੇ ਹੋ, ਉਹ ਵੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਜ਼ਿਆਦਾਤਰ ਘੋੜਿਆਂ ਵਾਲੇ ਭਰਾ ਮੇਰੀ ਗੱਲ ਦਾ ਗੁੱਸਾ ਕਰਨਗੇ, ਜਾਨਵਰ ਬਈ ਯਾਰ ਮੇਰੇ ਮੂੰਹ ਤੇ ਚੜਿਆ, ਘੋੜੇ ਨੂੰ ਕਹਿੰਦੇ ਆ ਵੀ ਜਾਨਵਰ ਨਹੀਂ ਕਹਿਣਾ ਚਾਹੀਦਾ। ਮੈਂ ਇਸ ਗੱਲ ਦੀ ਤੁਹਾਡੇ ਤੋਂ ਪਹਿਲਾਂ ਹੀ ਮਾਫੀ ਮੰਗ ਲੈਣਾ। ਤੇ ਵੀਡੀਓ ਤੇ ਨੰਬਰ ਚੱਲੀ ਜਾਂਦਾ, ਬਾਈਆਂ ਨਾਲ ਤੁਸੀਂ ਸੰਪਰਕ ਕਰਕੇ ਜਿਹੜੇ ਵੀ ਤਰ੍ਹਾਂ ਦਾ ਤੁਸੀਂ ਵਛੇਰਾ, ਘੋੜੀ ਗੱਭਣ ਲੈਣੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਲੈਣਾ ਕੁਛ ਵੀ, ਤੇ ਉਹ ਤੁਸੀਂ ਇਹਨਾਂ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਤੇ ਮਾਘੀ ਵਾਲੇ ਮੇਲੇ ਦੀ ਵੀ ਕਰ ਲਓ ਤਿਆਰੀ, ਉਦੋਂ ਪਹਿਲਾਂ ਪੁਸ਼ਕਰ ਆ ਜਾਣਾ, ਉੱਥੇ ਵੀ ਤੁਹਾਨੂੰ ਮਿਲਾਂਗੇ ਵੀਰੇ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ।